ਵੱਖ ਵੱਖ ਮੁੱਦਿਆਂ ਨੂੰ ਲੈ ਕੇ ਕੌਂਸਲਰ ਵਿਕਾਸ ਸੋਨੀ ਨੇ ਨਗਰ ਨਿਗਮ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਨਾਲ ਮੁਲਾਕਾਤ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਕੌਂਸਲਰ ਵਿਕਾਸ ਸੋਨੀ ਨੇ ਆਖਿਆ ਕਿ ਛੇ ਮਹੀਨਿਆਂ ਤੋਂ ਹਾਊਸ ਦੀ ਮੀਟਿੰਗ ਨਹੀਂ ਬੁਲਾਈ ਗਈ, ਜੋ ਕਾਨੂੰਨ ਦੇ ਵਿਰੁੱਧ ਹੈ, ਕਿਉਂਕਿ ਸ਼ਹਿਰ ਦੇ ਮੁੱਦੇ ਹਾਊਸ ਦੀ ਮੀਟਿੰਗ ਵਿੱਚ ਹੀ ਚੁੱਕੇ ਜਾਂਦੇ ਹਨ। ਨਾਲ ਹੀ ਉਹਨਾਂ ਅਵਰਡਾ ਕੰਪਨੀ ਵੱਲੋਂ ਕੱਢੇ ਗਏ ਮੁਲਾਜ਼ਮਾਂ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ। ਇਸ ਮੌਕੇ ਕੌਂਸਲਰ ਕੁਲਦੀਪ ਸਿੰਘ, ਕੌਂਸਲਰ ਰਮਨ ਰਮੀ, ਕਾਂਗਰਸ ਆਗੂ ਗੁਰਦੇਵ ਸਿੰਘ ਦਾਰਾ, ਕਾਂਗਰਸੀ ਆਗੂ ਕਮਲ ਪਹਿਲਵਾਨ, ਪਰਮਜੀਤ ਚੋਪੜਾ ਵੀ ਮੌਜੂਦ ਸਨ।
ਹੁਣ ਅੱਜ ਮੇਰਾ ਵੈਸੇ ਦੁਪਹਿਰੋਂ ਬਾਅਦ ਚ ਕਮਿਸ਼ਨਰ ਦਾ ਟਾਈਮ ਹੈਗਾ, ਦੁਪਹਿਰੋਂ ਬਾਅਦ ਪੂਰੀ ਲੜਾਈ ਲੜਾਂਗੇ ਤੁਹਾਡੀ। ਇੱਕ ਅਸੀਂ ਸਾਰੇ ਆਪਣੇ ਕੌਂਸਲਰਾਂ ਵੱਲੋਂ ਕਮਿਸ਼ਨਰ ਸਾਹਿਬ ਨੂੰ ਇੱਕ ਲੈਟਰ ਦਿੱਤੀ ਹੈ ਜੀ, ਪਿਛਲੇ ਛੇ ਮਹੀਨੇ ਤੋਂ ਹਾਊਸ ਦੀ ਮੀਟਿੰਗ ਨਹੀਂ ਬੁਲਾਈ ਗਈ। ਬੜਾ ਵੱਡਾ ਸ਼ਹਿਰ ਦਾ ਇਸ਼ੂ ਹੈ, ਕਿਉਂਕਿ ਜਿੰਨੀ ਦੇਰ ਹਾਊਸ ਦੀ ਮੀਟਿੰਗ ਨਹੀਂ ਬੁਲਾਈ ਜਾਏਗੀ, ਉਨੀ ਦੇਰ ਡਿਵੈਲਪਮੈਂਟ ਦੇ ਕੰਮ ਪਾਸ ਹਾਊਸ ਨੇ ਕਰਨੇ ਹੁੰਦੇ ਆ, ਨਾ ਕਿ ਕਿਸੇ ਇੰਡੀਵਿਜੂਅਲ ਬੰਦੇ ਨੇ ਨਹੀਂ ਕਰਨੇ। ਸੋ ਇਸ ਕਰਕੇ ਐਸ ਪਰ ਐਕਟ ਦੇ ਹਿਸਾਬ ਨਾਲ ਇੱਕ ਮਹੀਨੇ 'ਚ ਇੱਕ ਵਾਰੀ ਮੀਟਿੰਗ ਬੁਲਾਉਣੀ ਲਾਜ਼ਮੀ ਹੈ ਔਰ ਛੇ ਮਹੀਨੇ ਹੋ ਗਏ। ਉਨੱਤੀ ਮਾਰਚ ਨੂੰ ਮੀਟਿੰਗ ਬੁਲਾਈ ਗਈ ਸੀ ਪਿਛਲੀ, ਅੱਜ ਤੁਸੀਂ ਗਿਣ ਲਓ ਛੇ ਮਹੀਨੇ ਹੋ ਗਏ ਨੇ, ਹਾਊਸ ਦੀ ਮੀਟਿੰਗ ਕਾਲ ਨਹੀਂ ਕੀਤੀ ਗਈ। ਸੋ ਕਮਿਸ਼ਨਰ ਸਾਹਿਬ ਨੂੰ ਅਸੀਂ ਦੱਸਿਆ ਔਰ ਪੁਰਾਣਾ ਵੀ ਜੋ ਪਿਛਲੀ ਮੀਟਿੰਗ ਇੱਕ ਜਿਹੜੀ ਉਨੱਤੀ ਮਾਰਚ ਨੂੰ, ਉਹਦੇ ਬਾਰੇ ਵੀ ਅਸੀਂ ਸਾਰਾ ਡਿਸਕਸ ਕੀਤਾ ਔਰ ਉਹ ਹੋਰ ਸ਼ਹਿਰ ਦੇ ਇਸ਼ੂ ਸੀ, ਕਿਉਂਕਿ ਬਾਰਿਸ਼ਾਂ ਕਰਕੇ ਸੜਕਾਂ ਟੁੱਟ ਗਈਆਂ, ਸ਼ਹਿਰ 'ਚ ਕੂੜੇ ਦਾ ਬਹੁਤ ਬੁਰਾ ਹਾਲ ਹੈ, ਤਿਉਹਾਰਾਂ ਦੇ ਦਿਨ ਨੇ, ਕੂੜਾ ਚੁੱਕਿਆ ਨਹੀਂ ਜਾ ਰਿਹਾ, ਉਸ ਰਿਗਾਰਡਿੰਗ ਗੱਲ ਕੀਤੀ ਹੈ। ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ਹਿਰ ਦੀ ਸਾਰੀ ਸਫਾਈ, ਕੂੜਾ ਚੁੱਕਿਆ ਜਾਏਗਾ, ਸਫਾਈ ਕੀਤੀ ਜਾਏਗੀ। ਔਰ ਸਾਡੇ ਭਰਾ ਨੇ ਜਿਹੜੇ ਸ਼ਹਿਰ 'ਚ ਪੁਰਾਣੀ ਕੰਪਨੀ ਨਾਲ ਕੰਮ ਕਰਦੇ ਸੀ, ਲਗਭਗ ਛੇ ਸਾਢੇ ਛੇ ਸੌ ਬੰਦੇ, ਇਹਨਾਂ ਦਾ ਵੀ ਇਸ਼ੂ ਬੜਾ ਵੱਡਾ ਸੀ ਕਿ ਇਹਨਾਂ ਨੂੰ ਪਿਛਲੇ ਦੋ ਢਾਈ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ। ਇਹਨਾਂ ਦਾ ਵੀ ਕੰਮ ਕੀਤਾ ਹੈ। ਕਮਿਸ਼ਨਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਇਹਨਾਂ ਨੂੰ ਅਸੀਂ ਜਲਦੀ ਇਹਨਾਂ ਦੀ ਤਨਖਾਹ ਦਵਾਵਾਂਗੇ ਔਰ ਜਿਹੜੀ ਨਵੀਂ ਕੰਪਨੀ ਮਹੀਨੇ ਡੇਢ ਮਹੀਨੇ 'ਚ ਆ ਰਹੀ ਹੈ ਕੂੜਾ ਚੁੱਕਣ ਵਾਲੀ, ਜਿਹੜੀ ਨਵੀਂ ਕੰਪਨੀ ਨੂੰ ਟੈਂਡਰ ਹੋਇਆ, ਇਹ ਸਾਰੇ ਬੰਦੇ ਜੁਆਇਨ ਕਰਨਗੇ, ਇਹੀ ਬੰਦੇ ਦੁਬਾਰਾ ਕੰਮ ਕਰਨਗੇ ਜਿਹੜੇ ਪੁਰਾਣੀ ਕੰਪਨੀ 'ਚ ਕੰਮ ਕਰ ਰਹੇ ਸੀ। ਉਹ ਵੀ ਅੱਜ ਅਸੀਂ ਉਹਨਾਂ ਕੋਲ ਆਸ਼ਵਾਸਨ ਲਿੱਤਾ ਹੈ।